ਲੀਡਰ ਕਦੋਂ ਕੀ ਤੇ ਕਦੋਂ ਕੀ ਬੋਲ ਜਾਂਦੇ ਨੇ ਇਹ ਤਾਂ ਸਮੇਂ-ਸਮੇਂ ਦੀ ਗੱਲ ਹੈ ਕਿਉਂਕਿ ਕਦੇ ਇਹ ਹੱਕ ਦੇ ਵਿੱਚ ਹੁੰਦੇ ਨੇ ਤੇ ਕਦੇ ਇਹ ਉਸ ਪਾਰਟੀ ਦੇ ਵਿਰੋਧ ਦੇ ਵਿੱਚ ਹੁੰਦੇ ਨੇ ਆਪ ਗਰੰਟੀ ਐ ਐਮਐਸਪੀ ਕੀ ਕਹਦੋਂਗੇ ਕਾਨੂੰਨ ਬਦਲ ਦੀਗੇ ਸੰਵਿਧਾਨ ਜੋ ਬਾਦਸਾਹ ਅੰਬੇਦਕਰ ਨੇ ਲਿਖਾਤਾ ਉਹ हमने ਬਦਲ ਦਿਆ ਤੋ ਐਮਐਸਪੀ ਕਾ ਸ਼ਬਦ ਆਪਨੇ ਤੀਨੋਂ ਬਿਲੋ ਮੇਂ ਕਹੀਂ ਨਹੀਂ ਡਾਲਾ ਹਮ ਆਪਕੀ ਗਰੰਟੀ ਕੈਸੇ ਮਾਨ ਜਾਏਂ ਅਬ ਤੋ ਸਰ ਆਪਕਾ ਅਕਾਲੀ ਦਲ ਜੋ ਸਭ ਤੋਂ ਪੁਰਾਣਾ ਆਪ ਦਾ ਕਾਲੀਲ ਸਹਿਯੋਗੀ ਹੈ ਉਹ ਆਪਕੇ ਅਗੇਂਸਟ ਯਹਾਂ ਬੋਲ ਕੇ ਗਿਆ ਅਬ ਤੋ ਆਪ ਜਾਗੋ ਉਹ ਆਪਕੇ ਅਗੇਂਸਟ ਯਹਾਂ ਬੋਲ ਕੇ ਗਿਆ ਅਬ ਤੋ ਆਪ ਜਾਗੋ ਵੈਸੇ ਤਾਂ ਰਮਨਜੀਤ ਸਿੰਘ ਬਿੱਟੂ ਨੂੰ ਪੰਜਾਬ ਤੇ ਪੰਜਾਬੀ ਸੀਰੀਅਸ ਲੈਂਦੇ ਨਹੀਂ ਕਿਉਂਕਿ ਉਹ ਜਿਹੋ ਜਿਹੇ ਕੈਟਾਗਰੀ ਦਾ ਬੰਦਾ ਹੈ ਪਤਾ ਨਹੀਂ ਭਾਰਤੀ ਜਨਤਾ ਪਾਰਟੀ ਨੂੰ ਕਿਹੜੀ ਉਹਦੇ ਚ ਖੁੱਭੀ ਲੱਭ ਗਈ ਜਿਹੜਾ ਹਾਰਨ ਦੇ ਬਾਵਜੂਦ ਵੀ ਉਹਨੂੰ ਸੈਂਟਰ ਚ ਮਿਨਿਸਟਰ ਬਣਾਤਿਆ ਤੇ ਜਿਹੜਾ ਕਿਸੇ ਸਮੇਂ ਕਹਿੰਦਾ ਸੀ ਕਿ ਜੇ ਮੈਨੂੰ ਬੀਜੇਪੀ ਦਾ ਕੋਈ ਲੀਡਰ ਲੱਭ ਜੇ ਮੈਂ ਉਹਦੇ ਚਪੇੜੇ ਮਾਰਾਂ ਅੱਜ ਪਾਲਸਾਂ ਕਰਨ ਕਰਕੇ ਹੁਣ ਸਟੇਜ ਤੇ ਊਟ ਪਟੂ ਨੂੰ ਬਿਆਨ ਦੇਈ ਜਾਂਦਾ ਕਹਿੰਦਾ ਤਿੰਨ ਖੇਤੀ ਕਾਨੂੰਨ ਬਿਲ ਲੋ ਜੀ ਅਕਾਲੀ ਦਲ ਗੁੰਮਰਾਹ ਕਰੀ ਗਿਆ ਕਹਿੰਦਾ ਪ੍ਰਧਾਨ ਮੰਤਰੀ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਡੇਢ ਸਾਲ ਇਹਨਾਂ ਦਾ ਕਿ ਕਿਸਾਨ ਇਹ ਚਾਹੁੰਦੇ ਨਹੀਂ ਬਿਲ ਕਹਿੰਦਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹਨੇ ਵਾਪਸ ਲੈ ਲੇ ਡੇਢ ਸਾਲ ਯਾਰ ਮਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਤਲਬ ਡੇਢ ਸਾਲ ਬਾਅਦ ਜਾ ਕੇ ਪਤਾ ਚੱਲਿਆ ਕਿ ਕਿਸਾਨ ਇਹ ਬਿਲ ਚਾਹੁੰਦੇ ਨਹੀਂ ਅਕਾਲੀ ਦਲ ਤਾਂ ਪਹਿਲੇ ਦਿਨ ਹੀ ਗਾਹ ਪਾਉਂਦਾ ਸੀ ਕਿ ਪਈਏ ਵਾਪਸ ਲੋ ਪਹਿਲੇ ਦਿਨੀ ਮੀਟਿੰਗ ਦੇ ਵਿੱਚ ਕਾਲੀ ਦਲ ਨੇ ਕਹਿੰਦਾ ਸੀ ਕਿ ਜੇ ਤੁਸੀਂ ਵਾਪਸ ਨਾ ਆਲੇ ਜੇ ਕਿਸਾਨਾਂ ਨੂੰ ਸੈਟੀਸਫਾਈ ਨਾ ਕੀਤਾ ਜੇ ਕਿਸਾਨਾਂ ਦੇ ਰਾਜਮੰਤੀ ਦੇ ਨਾਲ ਆਪਾਂ ਇਹ ਕੰਮ ਨਾ ਕਰਿਆ ਰਾਜਮੰਦੀ ਤੋਂ ਖਲਾਫ ਗਏ ਤਾਂ ਅਸੀਂ ਅਸਤੀਫਾ ਵੀ ਦੇਵਾਂਗੇ ਤੇ ਸਮਝੌਤਾ ਵੀ ਤੋੜਾਂਗੇ ਕਿ ਕਾਲੀ ਦਲ ਨੇ ਤਿੰਨ ਖੇਤੀ ਕਾਨੂੰਨਾਂ ਦੇ ਬਦਲੇ ਵਜ਼ੀਰੀਆਂ ਛੱਡੀਆਂ ਨੇ ਤੇ ਤੇਰੇ ਮੰਗ ਪਾਲਸਾ ਮਾਰ ਕੇ ਵਜ਼ੀਰੀਆਂ ਲਈਆਂ ਨਹੀਂ ਸਮਝੌਤੇ ਤੋੜੇ ਨੇ ਉਹਨਾਂ ਕਾਨੂੰਨ ਕਾਲੇ ਕਾਨੂੰਨਾ ਕਰਕੇ ਤੇ ਉਹ ਪੂਰੇ ਦੇਸ਼ ਦੇ ਕਾਨੂੰਨ ਸੀ ਪੂਰੇ ਦੇਸ਼ ਦੇ ਵਿੱਚ ਰੌਲਾ ਪਿਆ ਹੋਇਆ ਸੀ ਸਾਰਾ ਇੱਕ ਸਾਲ ਤੋਂ ਵੱਧ ਤਾਂ ਦਿੱਲੀ ਬੈਠੇ ਰਹੇ ਤੇ ਅੱਜ ਤੁਸੀਂ ਊਠ ਬਟੂंगे ਬਿਆਨ ਮਤਲਬ ਕੁਝ ਵੀ ਬੋਲ ਦੋਗੇ ਬਿਨਾ ਮਤਲਬ ਉਤੇ ਉਦੋਂ ਤੁਸੀਂ ਕਹਿੰਦੇ ਸੀ ਕਿ ਮੈਨੂੰ ਕੋਈ ਭਾਜਪਾ ਦਾ ਲੀਡਰ ਲੱਭ ਜੇ ਮੈਂ ਚਪੇੜੇ ਮਾਰੂੰਗਾ ਇਹੋ ਜੀ ਭਾਸ਼ਾ ਵਰਤਦੇ ਸੀ ਮਤਲਬ ਤੁਹਾਨੂੰ ਆਪਣੇ ਬਿਆਨਾਂ ਤੇ ਕੰਟਰੋਲ ਕਰਨਾ ਚਾਹੀਦਾ ਹੈ ਨੇ ਤੁਹਾਡੇ ਖਿਲਾਫ ਇੰਨਾ ਕੁਝ ਬੋਲਣ ਨੂੰ ਆ ਤੁਹਾਡੇ ਪਰਿਵਾਰ ਨੇ ਜੋ ਕੁਝ ਕੀਤਾ ਹੋਇਆ ਨਾ ਸਿੱਖਾਂ ਦੇ ਨਾਲ ਇੱਕ ਪੀੜੀ ਮਾਰੀ ਹੋਈ ਆ ਗੋਲੀਆਂ ਮਾਰ ਮਾਰ ਕੇ ਉੱਥੇ ਤਾਂ ਥੋੜੀ ਆਵਾਜ਼ ਵੀ ਨਿਕਲਦੀ ਉੱਥੇ ਤਾਂ ਚੂੰ ਵੀ ਨਹੀਂ ਕਰਦੇ ਉੱਥੇ ਬੋਲੋ ਨਾ ਜਰਾ ਬੜਾ ਜਾ ਪਤਾ ਲੱਗੇ ਕੀ ਕਿਹੜੇ ਭਾਵਿਤ ਦੀ ਆ ਸੋ ਇਸ ਲਈ ਭਾਰਤੀ ਜਨਤਾ ਪਾਰਟੀ ਨੂੰ ਵੀ ਅਪੀਲ ਆ ਕਿ ਇਹ ਬੰਦੇ ਨੂੰ ਨੱਥ ਪਾ ਕੇ ਰੱਖੋ ਊਟ-ਬਟੂਆਂ ਕੋ ਬਿਆਨ ਦੇ ਕੇ ਐਵੇਂ ਇਥੇ ਮਾਹੌਲ ਨਾ ਖਰਾਬ ਕਰੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਵੈਸੇ ਤਾਂ ਰਮਨਜੀਤ ਸਿੰਘ ਬਿੱਟੂ ਨੂੰ ਪੰਜਾਬ ਤੇ ਪੰਜਾਬੀ ਸੀਰੀਅਸ ਲੈਂਦੇ ਹੀ ਨਹੀਂ